ਕਲਕੱਤਾ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਜਿਹੜੀ ਘਿਨਾਉਣੀ ਹਰਕਤ ਕੀਤੀ ਗਈ ਆ, ਜਿਹੜਾ ਉਹਦੇ ਨਾਲ ਰੇਪ ਕੀਤਾ ਗਿਆ, ਬਹੁਤ ਹੀ ਨਿੰਦਣਯੋਗ ਤੇ ਦੁਖਦਾਈ ਹੈ। ਹਰ ਉਸ ਔਰਤ ਦੇ ਮਨ ਨੂੰ ਠੇਸ ਪਹੁੰਚੀ ਆ ਜਿਹੜੀ ਕਿ ਰੁਜ਼ਗਾਰ ਲਈ ਘਰ ਤੋਂ ਬਾਹਰ ਜਾਂਦੀ ਆ, ਚਾਹੇ ਘਰ ਦੇ ਕੰਮਾਂ ਕਾਰਾਂ ਤੋਂ ਵਿਹਲੀ ਹੋ ਕੇ ਸਮਾਜ ਦੇ ਕੰਮਾਂ ਕਾਰਾਂ ਲਈ ਜਾਂਦੀ ਆ। ਦਰਿੰਦਗੀ ਦੀਆਂ ਸਾਰੀਆਂ ਹੱਦਾਂ ਜਿਹੜੀਆਂ ਉਹ ਪਾਰ ਕਰ ਦਿੱਤੀਆਂ ਗਈਆਂ ਉਸ ਦਰਿੰਦੇ ਵੱਲੋਂ। ਹੈਰਾਨੀ ਇਸ ਗੱਲ 'ਤੇ ਹੁੰਦੀ ਆ ਕਿ ਸਾਡੀਆਂ ਸਰਕਾਰਾਂ ਨੇ ਅੱਜ ਤੱਕ ਜਿਹੜੇ ਰੇਪਿਸਟ ਆ, ਜਿਹੜੇ ਬਲਾਤਕਾਰੀ ਆ, ਉਹਨਾਂ ਦੇ ਉੱਤੇ ਕੋਈ ਵੀ ਸਖਤ ਕਾਨੂੰਨ ਨਹੀਂ ਬਣਾਇਆ। ਚਾਹੀਦੇ ਤਾਂ ਕਾਨੂੰਨ ਇਹੋ ਜਿਹੇ ਆ ਜਿਹੜੇ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟਦੇ ਨੇ, ਉਹਨਾਂ ਨੂੰ ਸ਼ਰੇਆਮ ਸ਼ਰੇ ਬਾਜ਼ਾਰ ਗੋਲੀ ਦਾ ਆਰਡਰ ਹੋਣਾ ਚਾਹੀਦਾ, ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ। ਸੋ ਬੜਾ ਹੀ ਦੁੱਖ ਹੋਇਆ ਜਦੋਂ ਉਸ ਭੈਣ ਦੀ ਜਿਹੜੀ ਕਹਾਣੀ ਪੜ੍ਹੀ। ਬਹੁਤ ਸਾਰੇ ਲੋਕਾਂ ਨੇ ਪੋਸਟ ਵਾਇਰਲ ਕੀਤੇ, ਮੈਂ ਵੀ ਆਪਦੇ ਪੇਜ ਦੇ ਉੱਤੋਂ ਉਹਨਾਂ ਦੀ ਪੋਸਟ ਵਾਇਰਲ ਕੀਤੀ, ਪਰ ਹੈਰਾਨੀ ਦੀ ਗੱਲ ਆ ਕਿ ਅਸੀਂ ਮੋਮਬੱਤੀਆਂ 'ਤੇ ਪੋਸਟ ਵਾਇਰਲ ਕਰਨ ਜੋਗੇ ਹੀ ਰਹਿ ਗਏ ਹਾਂ। ਜੇ ਗੱਲ ਕਰੀਏ ਇਨਸਾਫ ਦਿਵਾਉਣ ਵਾਲੇ ਪਾਸੇ ਦੀ ਤਾਂ ਅਸੀਂ ਬਹੁਤ ਘੱਟ ਹਾਂ। ਬਹੁਤਿਆਂ ਨੂੰ ਦੁੱਖ ਅੱਜ ਮੇਰੀ ਗੱਲ ਦਾ ਜ਼ਰੂਰ ਲੱਗੂਗਾ, ਪਰ ਇਹ ਚੰਦ ਦਿਨਾਂ ਲਈ ਅਸੀਂ ਇਸ ਚੀਜ਼ ਨੂੰ ਯਾਦ ਰੱਖਾਂਗੇ ਕਿ ਕਿਸੇ ਮਹਿਲਾ ਡਾਕਟਰ ਦੇ ਨਾਲ ਰੇਪ ਹੋਇਆ, ਕਿਸੇ ਦੀ ਧੀ ਆ ਜਿਹੜੀ ਉਹਨੂੰ ਤਸੀਹੇ ਦੇ ਦੇ ਕੇ ਕੋਹ ਕੋਹ ਕੇ ਮਾਰਿਆ ਗਿਆ। ਇਹ ਚੰਦ ਦਿਨਾਂ ਲਈ ਸਾਡੇ ਮਨਾਂ ਦੇ ਵਿੱਚ ਰਹੂਗਾ। ਚੰਦ ਦਿਨ ਅਸੀਂ ਪੋਸਟਾਂ ਇੱਧਰ ਉੱਧਰ ਵਾਇਰਲ ਕਰਦੇ ਰਵਾਂਗੇ, ਫਿਰ ਅਸੀਂ ਭੁੱਲ ਜਾਂਗੇ, ਕਿਉਂਕਿ ਉਦੋਂ ਨੂੰ ਕੋਈ ਨਵਾਂ ਮੁੱਦਾ ਸਾਡੇ ਸਾਹਮਣੇ ਆ ਜਾਊਗਾ। ਸਾਡੇ ਮੁੱਦਿਆਂ ਦੇ ਹੱਲ ਇਸੇ ਕਰਕੇ ਨਹੀਂ ਹੁੰਦੇ ਕਿ ਅਸੀਂ ਅੱਗਾ ਦੌੜ ਤੇ ਪਿੱਛਾ ਚੌੜ ਵਾਲੀ ਗੱਲ ਕਰਦੇ ਹਾਂ। ਬਹੁਤ ਹੀ ਜ਼ਿਆਦਾ ਦੁੱਖ ਆ ਮੈਨੂੰ ਉਸ ਧੀ ਦਾ, ਕਿਵੇਂ ਉਹਨੇ ਡਿਊਟੀ ਕਰਕੇ ਵਿਚਾਰੀ ਆਪਦੀ, ਦੇਖੋ ਇੱਕ ਮਿਹਨਤ ਕਰਨ ਵਾਲੀ ਡਾਕਟਰ, ਜਿਹੜੀ ਅਸੀਂ ਕਹਿੰਦੇ ਡਾਕਟਰ ਰੱਬ ਦਾ ਰੂਪ ਹੁੰਦੇ ਆ, ਕਿੰਨਿਆਂ ਦੀਆਂ ਜ਼ਿੰਦਗੀਆਂ ਬਚਾਉਂਦੇ ਆ। ਥੱਕੀ ਹਾਰੀ ਆਪਦੇ ਰੈਸਟ ਰੂਮ ਦੇ ਵਿੱਚ ਗਈ, ਜਾ ਕੇ ਉਹਨੇ ਆਰਾਮ ਕਰਨ ਦੀ ਸੋਚੀ, ਪਤਾ ਨਹੀਂ ਉਸ ਦਰਿੰਦੇ ਵੱਲੋਂ, ਉਹ ਹਰਾਮ ਦੇ ਅੰਸ਼ ਵੱਲੋਂ ਕਿੰਨਾ ਕੁ ਉਹਨੂੰ ਕੋਹਿਆ ਗਿਆ ਹੋਊ। ਜੋ ਉਹਦੀਆਂ ਤਸਵੀਰਾਂ ਸੋਸ਼ਲ ਮੀਡੀਆ 'ਤੇ ਆਈਆਂ, ਉਹਨਾਂ ਨੂੰ ਦੇਖ ਕੇ ਹਰ ਜਿਹਦੇ ਘਰੇ ਧੀ ਆ, ਭੈਣ ਆ, ਹਰ ਇੱਕ ਬੰਦੇ ਦੇ ਜ਼ਿਹਨ ਦੇ ਵਿੱਚ ਡਰ ਤੇ ਸਹਿਮ ਦਾ ਮਾਹੌਲ ਬਣ ਗਿਆ। ਹਰ ਇੱਕ ਬੰਦਾ ਇਹ ਸੋਚ ਰਿਹਾ ਕਿ ਸੱਚੇ ਪਾਤਸ਼ਾਹ ਜਾਂ ਤਾਂ ਧੀਆਂ ਦੇਈਂ ਨਾ, ਜੇ ਧੀਆਂ ਦਿੱਤੀਆਂ ਤਾਂ ਤੇ ਧੀਆਂ ਦੀ ਤਕਦੀਰ ਸੋਹਣੀ ਲਿਖੀ। ਅਤੇ ਮੈਂ ਤਾਂ ਇਹ ਅਰਦਾਸ ਕਰਦੀ ਵੀ ਸੱਚੇ ਪਾਤਸ਼ਾਹ ਇਸ ਤਰ੍ਹਾਂ ਦੇ ਜੇ ਪੁੱਤ ਹੋਣ, ਜੇ ਇਸ ਤਰ੍ਹਾਂ ਦੇ ਨਲਾਇਕ ਦਰਿੰਦੇ ਜੰਮਣੇ ਆ ਮਾਵਾਂ ਦੀਆਂ ਕੁੱਖਾਂ 'ਚੋਂ, ਤਾਂ ਉਹਨਾਂ ਮਾਵਾਂ ਦੀਆਂ ਕੁੱਖਾਂ ਨੂੰ ਇੱਦੂ ਬੰਜਰ ਹੀ ਰਹਿਣ ਦੇਈਂ। ਉਹਨਾਂ ਮਾਵਾਂ ਦੀਆਂ ਕੁੱਖਾਂ ਹੀ ਨਾ ਹਰੀਆਂ ਹੋਣ ਜੇ ਇਸ ਤਰ੍ਹਾਂ ਦੇ ਨਲਾਇਕ ਅਤੇ ਗੰਦ ਬੰਦੇ ਜੰਮਣੇ ਆ ਤਾਂ।
ਸੋ ਜਿੱਥੇ ਕਿਤੇ ਵੀ ਕਿਸੇ ਵੀ ਧੀ ਭੈਣ ਦੇ ਨਾਲ ਛੇੜਖਾਨੀ ਹੁੰਦੀ ਆ, ਉਦੋਂ ਤੁਰੰਤ ਹੀ ਤੁਸੀਂ ਐਕਸ਼ਨ ਲਿਆ ਕਰੋ ਧੀਓ ਰਾਣੀਓ, ਕਿਉਂਕਿ ਉਹ ਛੇੜਖਾਨੀ ਨੂੰ ਲੁਕਾਉਂਦੇ ਲੁਕਾਉਂਦੇ ਉਸ ਹੱਦ ਤੱਕ ਬੰਦਾ ਪਹੁੰਚ ਜਾਂਦਾ ਜਿੱਥੋਂ ਜਾ ਕੇ ਕਦੇ ਵਾਪਸ ਨਹੀਂ ਆਉਂਦਾ। ਕੀ ਉਸ ਫੁੱਲ ਭਰ ਬੱਚੀ ਦਾ ਕਸੂਰ ਸੀਗਾ? ਉਹਦੇ ਚਿਹਰੇ ਦੀ ਮਾਸੂਮੀਅਤ ਦੇਖੋ ਕੀ ਕੁਛ ਬਿਆਨ ਕਰ ਰਹੀ ਆ, ਪਰ ਬੜਾ ਵੱਡਾ ਦੁਖਾਂਤ ਵਾਪਰਿਆ ਇਹ। ਇਸ ਲਈ ਮੈਂ ਇਹ ਕਹਿੰਦੀ ਹਾਂ ਕਿ ਇਕੱਲੇ ਕਲਕੱਤੇ ਵਾਲਿਆਂ ਨੂੰ ਨਹੀਂ, ਸਾਨੂੰ ਸਾਰਿਆਂ ਨੂੰ, ਪੂਰੇ ਭਾਰਤ ਵਾਸੀਆਂ ਨੂੰ ਇਸ ਦਾ ਡਟ ਕੇ ਵਿਰੋਧ ਕਰਨਾ ਚਾਹੀਦਾ ਅਤੇ ਹਰ ਉਸ ਔਰਤ ਲਈ ਜਿਹੜੀਆਂ ਔਰਤਾਂ ਡਿਊਟੀ ਕਰਦੀਆਂ ਨੇ, ਡਿਊਟੀ ਜਾਂਦੀਆਂ ਨੇ, ਡੇ ਨਾਈਟ ਡਿਊਟੀ ਕਰਦੀਆਂ ਨੇ, ਜਿੱਥੇ ਵੀ ਉਹ ਡਿਊਟੀ ਕਰਦੀਆਂ ਉੱਥੇ ਸਰਕਾਰੀ ਕਰਮਚਾਰੀ ਲੱਗੇ ਹੋਣੇ ਚਾਹੀਦੇ ਆ, ਪੁਲਿਸ ਤੈਨਾਤ ਹੋਣੀ ਚਾਹੀਦੀ ਆ, ਸੀ ਸੀ ਟੀ ਕੈਮਰੇ ਹੋਣੇ ਚਾਹੀਦੇ ਆ ਉੱਥੇ। ਬਹੁਤ ਮਨ ਨੂੰ ਦੁੱਖ ਹੋਇਆ, ਬਹੁਤ ਹੀ ਜ਼ਿਆਦਾ। ਸ਼ਬਦ ਨਹੀਂ ਸਾਡੇ ਕੋਲ ਕਿ ਜਿਨ੍ਹਾਂ ਸ਼ਬਦਾਂ ਨਾਲ ਅਸੀਂ ਇਹ ਦੁੱਖ ਨੂੰ ਜ਼ਾਹਰ ਕਰ ਸਕੀਏ। ਚਾਹੁੰਦੀ ਉਸੇ ਦਿਨ ਦਾ ਬੋਲਣਾ ਸੀ, ਪਰ ਕਾਫੀ ਲੰਮੇ ਸਮੇਂ ਤੋਂ, ਅੱਠ ਨੌ ਮਹੀਨਿਆਂ ਤੋਂ ਜਿਹੜੀ ਸਿਹਤ ਆ ਇਹ ਸਹੀ ਨਹੀਂ ਚੱਲ ਰਹੀ ਗੀ, ਜਿਹਦੇ ਕਰਕੇ ਬਸ ਮਨ ਆਪਦਾ ਹੀ ਬਹੁਤ ਜ਼ਿਆਦਾ ਅਪਸੈਟ ਰਹਿੰਦਾ। ਪਰ ਜਦੋਂ ਇਹ ਫੋਟੋਆਂ ਦੇਖੀਆਂ, ਇਹ ਵੀਡੀਓ ਦੇਖੀ, ਰਿਹਾ ਨਹੀਂ ਗਿਆ। ਕਿਉਂ? ਕਿਉਂਕਿ ਮੈਂ ਵੀ ਕਿਸੇ ਦੀ ਧੀ ਹਾਂ, ਮੇਰੇ ਵੀ ਧੀ ਆ, ਤੁ ਤੁਸੀਂ ਵੀ ਸਾਰੇ ਧੀਆਂ ਭੈਣਾਂ ਵਾਲੇ। ਹਰ ਉਸ ਇਨਸਾਨ ਨੂੰ ਮੈਂ ਬੇਨਤੀ ਕਰਦੀ ਹਾਂ ਕਿ ਵੱਧ ਤੋਂ ਵੱਧ ਉਸ ਦਰਿੰਦੇ ਨੂੰ ਲਾਹਨਤਾਂ ਪਾਈਆਂ ਜਾਣ। ਹੁਕਮ ਤਾਂ ਮੈਂ ਕਹਿੰਦੀ ਇਹੋ ਜਿਹਾ ਸਰਕਾਰਾਂ ਸੁਣਾਉਣ, ਕੋਰਟ ਨੂੰ ਬੇਨਤੀ ਕਰਦੀ ਕਿ ਇਹੋ ਜਿਹਾ ਹੁਕਮ ਸੁਣਾਇਆ ਜਾਵੇ ਕਿ ਭਰੇ ਬਾਜ਼ਾਰ ਦੇ ਵਿੱਚ ਉਹਨੂੰ ਅੱਗ ਲਾ ਕੇ ਸਾੜ ਦਿੱਤਾ ਜਾਵੇ। ਇਹੋ ਜਿਹੇ ਇਨਸਾਨ, ਕਿਸੇ ਦੀ ਧੀ ਨੂੰ ਕੋਹ ਕੋਹ ਕੇ, ਤਸੀਹੇ ਦੇ ਦੇ ਕੇ ਉਸ ਇਨਸਾਨ ਨੇ ਮਾਰਿਆ, ਇੱਕ ਆਪਦੀ ਹਵਸ ਪੂਰੀ ਕਰਨ ਲਈ ਨੋਚ ਨੋਚ ਕੇ ਉਹਨੂੰ ਖਾਧਾ। ਵਾਕਿਆ ਗੱਲ ਸੱਚੀ ਆ ਕਿ ਸਾਨੂੰ ਉਹਨਾਂ ਪੈ ਅਵਾਰਾ ਕੁੱਤਿਆਂ ਤੋਂ ਡਰ ਨਹੀਂ ਲੱਗਦਾ ਜਿੰਨਾ ਅਵਾਰਾ ਫਿਰਦੇ ਉਹਨਾਂ ਦਰਿੰਦਿਆਂ ਤੋਂ ਡਰ ਲੱਗਦਾ ਕਿ ਸਾਨੂੰ ਨਹੀਂ ਪਤਾ ਕਦੋਂ ਸਾਨੂੰ ਨੋਚ ਨੋਚ ਕੇ ਖਾ ਜਾਣਾ, ਕਦੋਂ ਸਾਡੀ ਬੋਟੀ ਬੋਟੀ ਕਰ ਦੇਣੀ। ਸੋ ਜਿਹੜੇ ਮੇਰੇ ਭੈਣ ਭਰਾ ਇਸ ਚੀਜ਼ ਨਾਲ ਸਹਿਮਤ ਆ, ਹਰ ਇੱਕ ਬੰਦਾ ਉੱਠ ਕੇ ਆਵਾਜ਼ ਉਠਾਓ। ਅੱਜ ਲੋੜ ਆ ਆਵਾਜ਼ ਉਠਾਉਣ ਦੀ। ਧੰਨਵਾਦ।